ਜਿਹਦੇ ਅੱਜ ਝੋਨਾ ਹੜਦਾ ਹੈ,
ਉਹ ਨਾਲੇ ਕਹਿੰਦੇ ਜੀ ਅੱਗੇ ਇੱਕ ਰਿੰਗ ਬੰਨ ਲਾਇਆ ਆ, ਉਹਦਾ ਕੀ ਫਾਇਦਾ ਦੱਸੋ?
ਉਹਦਾ ਆਪ ਆਪਣੇ ਖੇਤਾਂ ਨੂੰ ਲਾਈ ਜਾਂਦੇ ਆ।
ਹਾਂਜੀ, ਕਿਹਨਾਂ ਨੇ ਲਾਇਆ ਇਹ?
ਫਿਰ ਸੋਨੀ ਲਾਈ ਜਾਂਦਾ। ਉਹ ਸੋਨੀ ਨਾਲ ਲਾਇਆ ਹੋਣਾ ਬੂਥੜੀ ਸਰਪੰਚ ਨਾਲ।
ਇਹ ਕਾਹ ਲਾ ਰਹੇ ਮੈਨੇ ਕੋਲ
ਇਹ ਇਹ ਤਾਂ ਇਹਨਾਂ ਲਾਇਆ, ਦੂਏ ਨਸੀਲੋ ਨਾਲ।
ਇਹ ਕਿਹਨਾਂ ਨੇ ਕਿਹਨਾਂ ਨੇ ਲਾਇਆ ਨਾ, ਉਹਨਾਂ ਬਾਰੇ ਦੱਸੋ ਕੌਣ ਨੇ ਉਹ?
ਕੌਣ ਨੇ ਉਹ? ਬਾਬਿਆਂ ਨਾਲ ਲਾਇਆ, ਬਾਬਿਆਂ ਨਾਲ।
ਨਹੀਂ, ਉਹ ਬਾਬਿਆਂ ਨੇ ਲਾਇਆ ਕਿ ਸੀਲੋ ਨੇ ਲਾਇਆ?
ਸੀਲੋ ਆ ਬਾਬੇ ਦੀ ਆ, ਉਹ ਉਹਨਾਂ ਕੋਈ ਨਹੀਂ
ਜਿਹੜੇ ਮੈਨੇ ਕਰਦੇ ਆ ਯਾਰ
ਨਹੀਂ, ਉਹ ਆਡਾ ਦੱਸੋ।
ਹੈ।
ਇਹ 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 ਉਹ ਉਹ ਬੰਦੇ ਨੇ ਜਿਨ੍ਹਾਂ ਨੇ ਰੇਤਾ ਚੱਕਿਆ ਇੱਥੋਂ, ਤੇ ਉਹਨਾਂ ਦੀ ਹੀ ਮਦਦ ਕਰ ਰਹੀ ਹੈ ਸਰਕਾਰ।
ਆ ਉਹੀ ਬੰਦੇ ਆ, ਉਹੀ ਜ਼ਮੀਨ ਜ਼ਮੀਨ ਵੀ ਹੁੰਦੀ ਆ ਉੱਥੇ।
ਮੈਨੂੰ ਇਹ ਵੀ ਸੁਣਨ ਚ ਆਇਆ ਵੀ ਜਿਹੜੇ ਆਹ ਇੱਥੇ ਹੜ੍ਹ ਪੀੜਤਾਂ ਲਈ ਪੈਸੇ ਪੂਸੇ ਦੇ ਕੇ ਜਾਂਦੇ ਆ, ਉਹ ਵੀ ਉਹੀ ਲੋਕ ਫੜੀ ਜਾਂਦੇ ਨੇ।
ਵਧੀਆ ਹੁਣ ਆਪਾਂ ਨੂੰ ਕੀ ਪਤਾ ਆਪਸ ਕਿੱਥੋਂ ਮੁੜ ਜਾਂਦੇ ਆ।
ਪਰਮਾਤਮਾ ਜਾਣਦੇ, ਉਹ ਬੰਦੇ ਜਾਣਦੇ ਜੀ।
ਹਾਂ, ਫੋਟੋਆਂ ਫੂਟੋਆਂ ਵੀ ਪਾਈਆਂ ਦੇਖੀਆਂ ਨੇ।
ਮੈਂ ਮੰਨਦੇ ਹੁਣ ਥੋੜੇ ਮੋਹਾਂ ਥੋੜਾ ਬੰਦਾ ਮੋੜੀ ਵੀ ਅਸੀਂ ਇਹਨੂੰ ਕੋਈ ਦੇਖਾਂਗੇ। ਜਿਹਦਾ ਇੱਥੇ ਕੋਈ ਬੰਦਾ ਆ ਕੇ ਦਵੇ, ਸਾਰਿਆਂ ਦਾ ਸਾਹਮਣੇ ਦੇ ਕੇ ਗਿਆ ਉਹ ਕਿਸੇ ਫਿਰ ਪੜਦੇ ਨਾਲ ਦੇ ਗਏ ਹੋਣੇ ਆ।
ਨਹੀਂ, ਇੱਥੇ ਇੱਥੇ ਆ ਕੇ ਇੱਥੇ ਆ ਕੇ ਦੇ ਕੇ ਗਏ ਆ। ਇੱਥੇ ਕੁਲਵੰਤ ਸਿੱਧੂ ਦੇ ਕੇ ਗਿਆ ਜੀ ਇੱਥੇ ਸਾਰਿਆਂ ਦੇ ਸਾਹਮਣੇ।
ਮੈਂ ਮੰਨਦਾ ਉਹੀ ਗੱਲ,
ਉਹ ਵੀ ਉਹ ਜਿਹੜੇ ਭਗੌੜੇ ਨੇ ਪਰਚੇ ਦੇ ਵਿੱਚ, ਉਹਨਾਂ ਨੂੰ ਫੜਾ ਕੇ ਗਿਆ।
ਮੈਂ ਮੰਨ ਉਹੀ ਗੱਲ ਕਰਦਾ ਕਿਸੇ ਨੂੰ ਦੇ ਗਏ ਹੋਣੇ ਪਰਦੇ ਨਾਲ।
ਘਰ ਦੇ ਨਾਲ ਲਾ ਲੈਂਦੇ ਅਗਲੇ।
ਆਹੋ ਫਿਰ
ਹਾਂ,
ਤੁਸੀਂ ਚਾਹੁੰਦੇ ਕੀ ਹੋ ਹੁਣ ਵੀ?
ਹਾਂਜੀ, ਇਹ ਠੋਕਰ
ਕੀ ਚਾਹੁੰਦੇ ਹੋ?
ਅਸੀਂ ਠੋਕਰ ਲਾਉਣੀ ਚਾਹੁੰਦੇ ਆ ਜੀ ਅਸੀਂ, ਸਾਡਾ
ਲਾਉਣੀ ਲਾਉਣੀ ਇੱਕ ਕੰਮ ਕਰੋ, ਮੇਰੀ
ਕਿਵੇਂ?
ਖੇਤਾਂ ਦਾ ਤਾਂ ਬਚਾਅ ਹੋ ਸਕਦਾ ਸਾਡਾ।
ਗੱਲ ਸੁਣੋ, ਕੋਈ ਕੋਈ ਗੱਲ ਨਾ ਕਰੋ।
ਹੂੰ ਹਾਂਜੀ ਹਾਂਜੀ।
ਡੀਸੀ ਨੂੰ ਬੁਲਾਓ, ਪਟਵਾਰੀ ਨੂੰ ਬੁਲਾਓ, ਕਾਨੂੰਨ ਨੂੰ ਬੁਲਾਓ, ਮੈਂ ਨਾਲ ਚੱਲਦਾ। ਉਹ ਦਰਿਆ ਢੁਆਣਾ ਸਾਰੇ ਸਾਡੀ ਜ਼ਮੀਨ, ਪਿੰਡ ਦੀ ਜ਼ਮੀਨ ਆ ਪੱਕੀ। ਉਹ ਉਹ ਕਾਹੀ ਇਹ ਤਾਂ ਠੋਕਰ ਲਾਉਣ ਦੀ ਲੋੜ ਹੀ ਨਹੀਂ।
ਉਹ ਜਿਹੜੀ ਕਾਹੀ ਦੀ ਟਿੱਗੀ ਚੱਕੀ ਜਾਵੇ, ਪਾਣੀ ਦਾ ਨਿਕਾਸ ਉਧਰ ਚੱਲੂਗਾ।
ਉਹ ਕਹਿੰਦੇ ਕਿ ਉਧਰ ਦੀ ਸਾਨੂੰ ਮਨਾ ਕਰਤਾ ਸੀ, ਗਏ ਸੀਗੇ
ਕੌਣ ਕਹਿੰਦਾ ਜ਼ਮੀਨ ਸਾਡੀ ਹੋਵੇ? ਤੇਰੇ ਕੋਲ ਮੋਬਾਈਲ ਤੇਰਾ, ਤੂੰ ਮਨਾ ਕਰ ਦੂੰਗੀ?
ਉਹ। ਨਹੀਂ, ਉਹ ਤਾਂ ਮੇਰਾ ਮੋਬਾਈਲ ਆ। ਉਹ ਕਹਿੰਦੇ ਉਧਰ ਦੀ ਰਾਹ ਦੇਣਾ ਨਾ ਉਹਨਾਂ ਨੇ, ਉਹ ਰਾਹ ਨਹੀਂ ਦੇ ਰਹੇ।
ਰਾਹ ਨਾਮ ਦੇ ਨਾਂ ਸੀ ਫਲੋਰਾਂ ਦੀ ਰਾਹ, ਇੱਧਰ ਦੀ ਤੋਗੜਾਂ ਦੀ ਜਗ੍ਹਾ ਰਾਹ।
ਅੱਛਾ, ਉਧਰ ਦੀ ਰਾਹ ਹੈਗਾ ਆ।
ਉੱਪਰ ਦੇ ਆਉਂਦਾ ਬੰਨ
ਇਹ ਨਹੀਂ ਜੀ, ਇਹ ਦੂਏ ਕੱਲ ਨੂੰ ਉਹਨੂੰ ਡੀਸੀ ਨਾਲ ਟੱਕਰੇ ਸੀਗੇ, ਜਿਹੜਾ ਇਹਦਾ ਮੇਨ ਹੁੰਦਾ ਫੌਜ ਦਾ ਕੈਪਟਨ ਹੁੰਦਾ, ਉਹ ਕਹਿੰਦਾ ਮੈਂ ਬੰਬ ਮਾਰ ਕੇ ਉਡਾ ਲਗਾ, ਡੀਸੀ ਮੈਨੂੰ ਆਰਡਰ ਦੇ ਦੇ ਜੀ।
ਕੋਈ ਨਹੀਂ ਲੰਘਣ ਦਿੰਦੇ ਉਹ।
ਇਹ ਮੇਰੇ ਨਾਲ ਗੱਲ ਹੋਈ ਹੈ ਜੀ ਉਹਨਾਂ ਦੀ।
ਆਹੋ ਫਿਰ ਲੈ,
ਹੁਣ ਡੀਸੀ ਆਰਡਰ ਦਊਗਾ ਹੀ ਤਾਂ ਹੀ ਆ ਜੀ।
ਨਹੀਂ, ਚਲੋ ਇਹਦਾ ਇਹਦਾ ਹੱਲ ਅਸੀਂ ਉਹਨਾਂ ਨੂੰ ਇੱਕ ਦਿੱਤਾ ਆ। ਇੱਕ ਪੋਕਲੈਨ ਮਸ਼ੀਨ ਆ ਜਿਹੜੀ ਦਰਿਆ 'ਚ ਚੱਲਦੀ ਆ, ਕਿਸ਼ਤੀ ਕਿਸ਼ਤੀ ਵਾਂਗੂ ਰੁੜਦੀ ਆ ਦਰਿਆ ਦੇ ਵਿੱਚ।
ਉਹ ਕਹਿੰਦੇ ਜੀ ਅਸੀਂ ਬੰਬ ਮਾਰ ਕੇ ਕਹਿੰਦਾ ਉਡਾ ਦਿੰਦੇ ਆ ਜੀ। ਹਾਂਜੀ ਹਾਂਜੀ, ਉਹ ਹੈਗੀ
ਉਹ ਅਸੀਂ ਇਹਨਾਂ ਨੂੰ ਦੱਸਿਆ, ਉਹ ਹਰੀਕੇ ਪੱਤਣ ਕੰਮ ਕਰ ਰਹੀ ਹੈ। ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਹੈ, ਜੇ ਇਹ ਚਾਹਣ ਉਹਨੂੰ ਇੱਥੇ ਬੁਲਾ ਸਕਦੇ ਆ ਤੇ ਉਹ ਚੁਕਾ ਸਕਦੇ ਆ।
ਬੁਲਾ ਸਕਦੇ ਜੀ ਬਿਲਕੁਲ, ਉਹੀ ਹੱਲ ਆ ਜੀ, ਹੋਰ ਤਾਂ ਕੋਈ ਹੱਲ ਨਹੀਂ। ਇੱਕ ਠੋਕਰ ਲਾ ਲੈਣ, ਇੱਕ ਉਹ ਬਰੇਤੀ ਚੱਕ ਲੈਣ ਕਾਹੀ ਵਾਲੀ।
ਉਹ ਆ ਸਾਰੇ ਪਾਣੀ ਖਾਣਾ
ਪੰਜ ਦਿਨਾਂ ਚੱਲੂਗਾ।
ਅੱਛਾ, ਇਹਨਾਂ ਨੇ ਬੰਨ ਦੀ ਰਿਪੇਅਰ ਕੀਤੀ ਸੀ?
ਆ ਬੰਨ ਤੇ ਮਿੱਟੀ ਪਾ ਦੀ ਲਖਣੂ ਨੂੰ ਤੰਗ ਕੀਤਾ, ਡੰਗਰਾਂ ਡੰਗਰਾਂ ਨੂੰ
ਉਹ ਤਾਂ ਅੱਗੇ ਨਾਲ ਹੀ ਗਾਰਾ ਕਰਤਾ ਜੀ।
ਉਹ ਤਾਂ ਹੁਣ ਪਾਈ ਆ ਬਾਅਦ ਚ ਜਾ ਕੇ,
ਖਰਾਬ ਲੈਂਦੇ ਆ। ਉਹੀ ਗੱਲ ਕਰਦਾ, ਮੀਂਹ ਪਈ ਜਾਂਦੇ।
ਨਹੀਂ, ਜਿਹੜਾ ਜਿਵੇਂ ਜਿਵੇਂ ਜਦੋਂ ਪਤਾ ਆ ਵੀ ਬਾਰਿਸ਼ਾਂ ਆਉਣੀਆਂ ਨੇ, ਅਸੀਂ ਵੀ ਲਿਖ ਕੇ ਦੇ ਕੇ ਆਏ ਸੀਗੇ,
ਪਹਿਲਾਂ ਪਾਈ ਆ।
ਮੈਂ ਮੰਨਦਾ ਉਹ ਨਹੀਂ ਗੱਲ।
ਤਾਂ ਇਹਨਾਂ ਨੇ ਕੋਈ ਇਹੋ ਜਿਹਾ ਕੀਤਾ ਸੀਗਾ ਬੰਨ ਨੂੰ ਮਜ਼ਬੂਤ ਕਰਨ ਲਈ ਪਹਿਲਾਂ ਕੁਝ ਕੀਤਾ?
ਇਹ ਵੀ ਬਾਰਿਸ਼ਾਂ ਜਾ ਕੇ ਪਾਈ ਆ ਇਹਨਾਂ ਪਹਿਲਾਂ ਸਾਰੀ ਜੜ ਚੱਕਣਾ ਚਾਹੀਦੀ ਸੀ। ਹੁਣ ਤਾਂ ਏਦਾਂ ਕਰੋ, ਤੁਸੀਂ ਖਾਲੀ ਪੈਰ ਤੁਰ ਕੇ ਜਾਓ, ਲੱਗੇ ਨਹੀਂ ਸਕਦੇ ਇੰਨਾ ਨਾ ਕਰ।
ਉਹ ਤਾਂ ਮੈਨੂੰ ਪਤਾ, ਮੈਂ ਤਾਂ ਆਪ ਤੁਰੀ ਆ। ਮੈਂ ਪੁੱਛਣਾ ਚਾਹੁੰਦੀ ਆ ਨਾ, ਕਿਉਂਕਿ ਲੋਕਾਂ ਨੂੰ ਸੁਨੇਹੇ ਕੁਝ ਹੋਰ ਦਿੱਤੇ ਜਾਂਦੇ ਆ, ਮੀਡੀਆ ਦੇ ਵਿੱਚ
ਕੋਈ ਮਿੱਟੀ ਨਹੀਂ ਪਾਈ।
ਤੇ ਫਿਰ ਉਹ
ਆ ਕੇ ਕੁਝ ਲੋਕ ਹੋਰ
ਜਿੱਦਾਂ ਮੀਂਹ
ਬਜਾਈ ਨਹੀਂ
ਬੋਲਦੇ ਆ।
ਆਇਆ ਉਦੋਂ ਵੀ ਪਾਈ ਆ। ਜਿੱਦਾਂ ਮੀਂਹ ਪਹਿਲਾਂ ਆਇਆ ਨਾ ਹੁਣ, ਉਦੋਂ ਮਿੱਟੀ ਪਾਉਣ ਲੱਗਿਆ ਇਹ। ਉਹ ਵੀ ਮਿੱਟੀ ਇਹੋ ਜਿਹੀ ਸਿੱਟੀ ਆ ਡਾਕਰ ਲਾ ਕੇ, ਜਿਹੜਾ ਬੰਦਾ ਤੁਰ ਕੇ ਲੰਘ ਸਕਦਾ। ਉਦੋਂ ਬਾਅਦ ਪਹਿਲਾਂ ਚੰਗਾ ਸੀਗਾ ਉਹ।
ਉੱਥੇ ਅੱਗੇ ਕਿਹੜਾ ਕੋਈ ਆਪਸ ਵੀ ਗੱਡੀ ਲੈ ਗਿਆ ਤਾਂ ਪਹਿਲਾਂ ਟਰੈਕਟਰ ਮੰਗਾਉਂਦਾ ਵਿਚਾਰਾ,
ਹਾਂ।
ਤਾਂ ਬਥੇਰੇ ਪਹੁੰਚਦਾ ਵਾ।
ਤਾਂ ਗੱਡੀ ਪਿੱਛੇ ਨੂੰ ਮੰਗਾਉਂਦਾ।
ਫਿਰ ਤੁਸੀਂ ਮਤਲਬ ਇਸ ਚੀਜ਼ ਨੂੰ।